ਇਤਿਹਾਸ। ਆਪਾਂ ਦੂਜਾ ਇਤਿਹਾਸ ਵੀ ਨਾਲ ਲੈ ਕੇ ਚੱਲੀਏ। ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜਿਆਂ 'ਤੇ ਬਿਰਾਜਮਾਨ ਨੇ, ਘੋੜਿਆਂ 'ਤੇ ਸਵਾਰ ਹੋਏ ਹੋਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਭਾਈ ਦਇਆ ਸਿੰਘ ਜੀ ਨੇ, ਭਾਈ ਧਰਮ ਸਿੰਘ ਜੀ ਨੇ, ਭਾਈ ਮਾਨ ਸਿੰਘ ਜੀ ਨੇ। ਗੁਰੂ ਪਿਆਰਿਓ, ਸਤਿਗੁਰੂ ਜੀ ਰਾਏਕੋਟ ਦੀ ਧਰਤੀ 'ਤੇ ਪਹੁੰਚਦੇ ਨੇ, ਜਿੱਥੇ ਸਤਿਗੁਰਾਂ ਨੂੰ ਰਾਏ ਕੱਲਾ ਮਿਲਦਾ ਹੈ। ਰਾਏ ਕੱਲੇ ਨੂੰ ਮਿਲਣ ਤੋਂ ਪਹਿਲਾਂ ਜਿਹੜਾ ਸਤਿਗੁਰਾਂ ਦਾ ਮਿਲਾਪ ਹੁੰਦਾ ਹੈ ਉਹ ਨੂਰੇ ਨਾਲ ਹੁੰਦਾ ਹੈ, ਜਿਹਨੂੰ ਇਤਿਹਾਸ ਦੇ ਵਿੱਚ ਨੂਰਾ ਮਾਹੀ ਆਖਿਆ ਗਿਆ ਹੈ। ਸਤਿਗੁਰੂ ਜੀ ਰਾਏਕੋਟ ਦੀ ਧਰਤੀ 'ਤੇ ਪਹੁੰਚਦੇ ਨੇ, ਘੋੜਿਆਂ 'ਤੇ ਬਿਰਾਜਮਾਨ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਸੰਘਣੇ ਦਰਖਤਾਂ ਕੋਲ ਜਾ ਕੇ ਘੋੜੇ ਤੋਂ ਉਤਰ ਜਾਂਦੇ ਨੇ, ਵੇਖਦੇ ਨੇ ਕਿ ਇੱਕ ਰੱਬ ਦਾ ਬੰਦਾ ਜਿਸ ਦਾ ਇਤਿਹਾਸ ਦੇ ਵਿੱਚ ਨਾਮ ਨੂਰਾ ਮਾਹੀ ਹੈ, ਸਤਿਗੁਰੂ ਨੂੰ ਮਿਲਦੇ ਨੇ। ਸਤਿਗੁਰੂ ਨੂੰ ਵੇਖ ਕੇ ਕਹਿੰਦੇ ਨੇ, ਭਾਈ ਤੇਰਾ ਨਾਮ ਕੀ ਹੈ? ਤੇ ਇਹ ਪਿਆਰਾ ਆਖਦਾ, ਜੀ ਮੇਰਾ ਨਾਮ ਨੂਰਾ ਹੈ, ਲੋਕ ਮੈਨੂੰ ਮਾਹੀ ਵੀ ਕਹਿ ਦਿੰਦੇ ਨੇ। ਸਤਿਗੁਰ ਕਹਿੰਦੇ, ਨਾਮ ਤੇਰਾ ਬੜਾ ਪਿਆਰਾ, ਕਿੱਥੋਂ ਆਇਆ ਤੂੰ? ਆਖਣ ਲੱਗਿਆ, ਜੀ ਮੈਂ ਦੁੱਧ ਚੋ ਕੇ ਆਇਆ ਹਾਂ। ਸਤਿਗੁਰ ਕਹਿੰਦੇ, ਕਿੱਥੇ ਦਾ ਰਹਿਣ ਵਾਲਾ? ਮੈਂ ਇੱਥੇ ਦਾ ਹੀ ਰਹਿਣ ਵਾਲਾ ਜੀ, ਰਾਏ ਕੱਲਾ ਚੌਧਰੀ ਹੈ, ਮੈਂ ਉਸ ਪਾਸ ਨੌਕਰੀ ਕਰਦਾ। ਸਤਿਗੁਰ ਕਹਿੰਦੇ, ਸੱਤ ਵਚਨ, ਅੱਜ ਜਿਹੜਾ ਤੂੰ ਦੁੱਧ ਚੋਇਆ ਹੈ, ਸਾਨੂੰ ਵੀ ਦੁੱਧ ਛਕਣਾ ਹੈ, ਸਾਨੂੰ ਵੀ ਛਕਾ ਦੇ ਤੂੰ। ਮਹਾਰਾਜ ਕਹਿੰਦੇ, ਨੂਰਿਆ ਤੇਰੇ ਕੋਲੇ ਮੱਝਾਂ ਨੇ, ਤੂੰ ਸਾਨੂੰ ਵੀ ਦੁੱਧ ਛਕਾ ਦੇ। ਗੁਰੂ ਪਿਆਰਿਓ, ਨੂਰਾ ਮਾਹੀ ਕਹਿੰਦਾ, ਪਾਤਸ਼ਾਹ ਜੀ ਅੰਮ੍ਰਿਤ ਵੇਲਾ ਹੋਇਆ ਹੈ, ਮੈਂ ਦੁੱਧ ਚੋ ਕੇ ਆਇਆ ਹਾਂ, ਹੁਣ ਮੇਰੇ ਕੋਲ ਦੁੱਧ ਹੈ ਨਹੀਂ, ਜੇ ਹੁਕਮ ਕਰੋ ਤਾਂ ਮੈਂ ਘਰੋਂ ਲੈ ਆਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ ਭਾਈ, ਤੇਰੇ ਕੋਲ ਮੈਸਾਂ ਨੇ, ਤੂੰ ਐਂ ਕਰ, ਇਹਨਾਂ ਦਾ ਦੁੱਧ ਚੋ ਲੈ। ਮਹਾਰਾਜ ਇੱਕ ਔਸਰ ਝੋਟੀ ਵਾਲਾ ਹੱਥ ਕਰਦੇ ਨੇ। ਮਹਾਰਾਜ ਕਹਿੰਦੇ, ਭਾਈ ਚੋ ਲਿਆ। ਨੂਰਾ ਮਾਹੀ ਸਤਿਗੁਰਾਂ ਨੂੰ ਆਖਣ ਲੱਗਿਆ, ਪਾਤਸ਼ਾਹ ਜੀ ਇਹ ਤਾਂ ਔਸਰ ਝੋਟੀ ਹੈ। ਮਹਾਰਾਜ ਕਹਿੰਦੇ, ਫਿਰ ਕੀ ਹੋਇਆ, ਜਾਂ ਦੁੱਧ ਚੋ ਕੇ ਲੈ ਕੇ ਆ। ਸੱਤ ਬਚਨ ਮਹਾਰਾਜ ਸੱਚੇ ਪਾਤਸ਼ਾਹ ਜੀ, ਸੱਤ ਬਚਨ। ਇਹ ਗੱਲ ਸਤਿਗੁਰਾਂ ਦੀ ਸੁਣ ਕੇ ਨੂਰਾ ਮਾਹੀ ਕਹਿੰਦਾ, ਸੱਤ ਵਚਨ ਗੁਰੂ ਪਾਤਸ਼ਾਹ ਜੀ, ਮੈਂ ਹੁਣੇ ਦੁੱਧ ਚੋ ਲੈਣਾ, ਪਰ ਮੇਰੇ ਕੋਲ ਭਾਂਡਾ ਕੋਈ ਨਹੀਂ, ਬਰਤਨ ਕੋਈ ਨਹੀਂ ਜਿਹਦੇ ਵਿੱਚ ਮੈਂ ਦੁੱਧ ਚੋਵਾਂ। ਤੇ ਗੁਰੂ ਪਿਆਰਿਓ, ਸਤਿਗੁਰਾਂ ਦੇ ਕੋਲ ਇੱਕ ਗੰਗਾ ਸਾਗਰ ਸੀ। ਪਿਛਲੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਨਾਲ ਉਹ ਵੀ ਇਤਿਹਾਸ ਸਾਂਝਾ ਕੀਤਾ ਕਿ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਮੋਹੀ ਪਿੰਡ ਵਿੱਚ ਪਹੁੰਚਦੇ ਨੇ, ਜਿੱਥੇ ਗੁਰਦੁਆਰਾ ਛੱਲਾ ਸਾਹਿਬ ਬਣਿਆ ਹੋਇਆ ਹੈ, ਜੋ ਕਿ ਭਾਈ ਜਵਾਲਾ ਜੀ ਦਾ ਪਿੰਡ ਸੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜੋ ਉਂਗਲ ਦੇ ਵਿੱਚ ਗੁਲਸ਼ਤਰਾਨ ਪਹਿਨਿਆ ਹੋਇਆ ਸੀ, ਪਾਇਆ ਹੋਇਆ ਸੀ, ਜੋ ਕਿ ਤੀਰ ਖਿੱਚਣ ਦੇ ਕੰਮ ਆਉਂਦਾ ਸੀ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਕਮਾਨ ਦੇ ਉੱਤੇ ਤੀਰ ਚਾੜ੍ਹਦੇ ਸਨ ਤਾਂ ਤੀਰ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੁਸ਼ਮਣ ਨੂੰ ਮਾਰਦੇ ਸਨ। ਉਹ ਤੀਰ ਨੂੰ ਖਿੱਚਣ ਦੇ ਲਈ ਉਂਗਲ ਦੇ ਵਿੱਚ ਇੱਕ ਛੱਲਾ ਪਾਇਆ ਹੋਇਆ ਸੀ, ਜਿਸ ਨੂੰ ਗੁਲਸ਼ਤਰਾਨ ਆਖਿਆ ਗਿਆ ਹੈ। ਅਤੇ ਉਹ ਛੱਲਾ ਉਂਗਲ ਦੇ ਵਿੱਚ ਪੂਰਾ ਫਸ ਚੁੱਕਿਆ ਸੀ, ਕਿਉਂਕਿ ਸਤਿਗੁਰਾਂ ਦੇ ਸਰਦੀ ਕਰਕੇ, ਠੰਡ ਕਰਕੇ, ਪੋਹ ਦੀ ਕਹਿਰਾਂ ਵਰਗੀ ਸਰਦੀ ਪੈਣ ਕਰਕੇ ਹੱਥ ਸੁੱਜ ਗਏ ਸਨ। ਅਤੇ ਉਹ ਛੱਲਾ ਸੀ ਜਿਹੜਾ ਉਂਗਲ ਦੇ ਵਿੱਚ ਇੰਨਾ ਚੰਗੀ ਤਰ੍ਹਾਂ ਫਸਿਆ ਹੋਇਆ ਸੀ। ਸਿੱਖਾਂ ਨੇ ਆਖਿਆ, ਪਾਤਸ਼ਾਹ ਜੀ ਉਂਗਲ ਵਿੱਚੋਂ ਛੱਲਾ ਕੱਢ ਦਈਏ। ਅਤੇ ਮਹਾਰਾਜ ਇਹ ਤਾਂ ਨਿਕਲਣਾ ਨਹੀਂ, ਫਿਰ ਆਪਾਂ ਕੱਟ ਹੀ ਲੈਂਦੇ ਹਾਂ। ਫਿਰ ਇਹ ਮੋਹੀ ਪਿੰਡ ਦੇ ਵਿੱਚੋਂ ਭਾਈ ਜਵਾਲੇ ਨੂੰ ਬੁਲਾ ਕੇ ਲਿਆਂਦਾ ਸੀ। ਇਸ ਭਾਈ ਜਵਾਲੇ ਨੇ ਰੇਤੀ ਦੇ ਨਾਲ ਉਹ ਛੱਲਾ ਕੱਟਿਆ ਸੀ ਅਤੇ ਸਤਿਗੁਰਾਂ ਨੇ ਉਸ ਸਮੇਂ ਉਹ ਜਿਹੜਾ ਛੱਲਾ ਸੀ ਉਹ ਭਾਈ ਜਵਾਲੇ ਨੂੰ ਹੀ ਦੇ ਦਿੱਤਾ ਸੀ। ਰੇਤੀ ਤਾਂ ਉਹਦੇ ਕੋਲ ਸੀ ਆਪਣੀ, ਉਹ ਅੱਜ ਵੀ ਮੌਜੂਦ ਹੈ ਗੁਰੂ ਪਿਆਰਿਓ। ਭੰਮੀਪੁਰਾ ਪਿੰਡ ਪੈ ਜਾਂਦਾ ਜਗਰਾਵਾਂ ਲਾਗੇ, ਉੱਥੇ ਭਾਈ ਮਿਹਰ ਸਿੰਘ ਨੇ ਇਹਨਾਂ ਦੀ ਅੰਸ਼ ਵੰਸ਼ ਵਿੱਚੋਂ ਉਹਨਾਂ ਕੋਲੋਂ ਉਹ ਰੇਤੀ ਵੀ ਹੈ ਜਿਸ ਦੇ ਨਾਲ ਛੱਲਾ ਗੁਲਸ਼ਤਰਾਨ ਕੱਟਿਆ ਗਿਆ ਸੀ ਅਤੇ ਸਤਿਗੁਰਾਂ ਨੇ ਜਿਹੜਾ ਬਖਸ਼ਿਸ਼ ਕੀਤਾ ਸੀ ਇਹ ਛੱਲਾ ਗੁਲਸ਼ਤਰਾਨ, ਉਹ ਵੀ ਅੱਜ ਮੌਜੂਦ ਹੈ ਪਰਿਵਾਰ ਕੋਲ। ਅਤੇ ਜਦੋਂ ਸਤਿਗੁਰਾਂ ਨੇ ਆਖਿਆ, ਭਾਈ ਲੈ ਇਹ ਗੁਲਸ਼ਤਰਾਨ ਛੱਲਾ ਤੂੰ ਹੀ ਰੱਖ ਲੈ, ਉਹਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਜੀ ਮੈਂ ਵੀ ਆਪ ਜੀ ਨੂੰ ਇੱਕ ਭੇਟਾ ਦੇਣਾ ਚਾਹੁੰਦਾ ਹਾਂ, ਮੈਂ ਵੀ ਕੁਝ ਆਪ ਜੀ ਸਨਮੁਖ ਰੱਖਣਾ ਚਾਹੁੰਦਾ। ਮਹਾਰਾਜ ਕਹਿੰਦੇ, ਦੱਸ ਖਾਂ ਭਾਈ, ਲਿਆ ਕੀ ਹੈ ਤੇਰੇ ਕੋਲ? ਅਤੇ ਉਸ ਸਮੇਂ ਇਹ ਗੰਗਾ ਸਾਗਰ ਭਾਈ ਜਵਾਲਾ ਲੈ ਕੇ ਆਇਆ ਸੀ। ਆਪਾਂ ਇਤਿਹਾਸ ਸਾਰਾ ਜਾਣਦੇ ਹਾਂ ਕਿ ਇਹ ਜਿਹੜਾ ਗੰਗਾ ਸਾਗਰ ਹੈ, ਇਹਦੇ ਵਿੱਚ 288 ਛੇਕ ਨੇ, ਸੁਰਾਖ, ਗਲੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਸ ਵਿੱਚ ਰੇਤ ਪਾਓ ਉਹ ਕਿਰ ਜਾਏਗੀ, ਇਹਦੇ ਵਿੱਚ ਜਲ ਪਾਓ ਜਾਂ ਦੁੱਧ ਪਾਓ ਉਹ ਨਹੀਂ ਡੁੱਲੇਗਾ, ਇਹ ਸੁਰਾਖਾਂ ਦੇ ਵਿੱਚੋਂ ਨਹੀਂ ਨਿਕਲਦਾ। ਰੇਤ ਸੁਰਾਖਾਂ ਵਿੱਚੋਂ ਨਿਕਲ ਜਾਂਦੀ ਹੈ, ਪਰ ਗੁਰੂ ਪਿਆਰਿਓ ਇਹ ਸਤਿਗੁਰ ਦੀ ਬਖਸ਼ਿਸ਼ ਹੈ, ਕਿਰਪਾ ਹੈ, ਮਿਹਰ ਹੈ। ਦੇਖੋ ਕਿੱਡਾ ਤਕੜਾ ਕਾਰੀਗਰ ਸੀ ਭਾਈ ਜਵਾਲਾ, ਜਿਸ ਕੋਲੇ ਇਹ ਗੰਗਾ ਸਾਗਰ ਸੀ ਜਾਂ ਬਣਾਇਆ ਹੋਏਗਾ, ਕਿੰਨੀ ਮੀਨਾਕਾਰੀ ਕੀਤੀ ਸੀ। ਅਤੇ ਨਾਲ ਹੀ ਉਹਦੇ ਵਿੱਚ ਜੋ ਸੁਰਾਖ ਰੱਖੇ ਸਨ, ਜਲ ਜਾਂ ਪਾਣੀ ਨਹੀਂ ਡੁੱਲਦਾ, ਰੇਤ ਕਿਰ ਜਾਂਦਾ ਹੈ, ਰੇਤ ਡੁੱਲਦਾ ਹੈ। ਉਹ ਗੰਗਾ ਸਾਗਰ ਸੀ ਜਿਹੜਾ ਇਹਨੇ ਸਤਿਗੁਰਾਂ ਨੂੰ ਭੇਟ ਕੀਤਾ। ਅੱਜ ਸਤਿਗੁਰਾਂ ਨੇ ਉਹੀ ਗੰਗਾ ਸਾਗਰ ਕੱਢਿਆ।
ਨੂਰੇ ਮਾਹੀ ਨੂੰ ਆਖਣ ਲੱਗੇ। ਸਤਿਗੁਰ ਕਹਿੰਦੇ, ਨੂਰਿਆ ਲੈ ਆ ਲੈ, ਤੂੰ ਕਹਿੰਦਾ ਕੋਈ ਭਾਂਡਾ ਨਹੀਂ, ਇਹਦੇ ਵਿੱਚ ਦੁੱਧ ਚੋ ਲੈ। ਫਿਰ ਗੁਰੂ ਪਿਆਰਿਓ ਉਸ ਸਮੇਂ ਉਸਨੇ ਦੁੱਧ ਚੋਇਆ। ਜਦੋਂ ਮੱਝ ਦਾ ਦੁੱਧ ਚੋਇਆ ਨਾ, ਤਾਂ ਉਹ ਗੰਗਾ ਸਾਗਰ ਭਰ ਗਿਆ। ਤੇ ਨੂਰਾ ਮਾਹੀ ਜਦੋਂ ਦੁੱਧ ਚੋਣ ਲੱਗਿਆ ਸੀ ਨਾ, ਉਹਨੇ ਵੇਖਿਆ ਕਿ ਬਾ ਕਮਾਲ ਹੈ, ਜੋ ਸੁਰਾਹੀ ਟਾਈਪ ਬਣਿਆ ਹੋਇਆ ਗੰਗਾ ਸਾਗਰ ਸੀ, ਕਿ ਇਹਦੇ ਵਿੱਚ ਸੁਰਾਖ ਇੰਨੇ ਨੇ, ਗਲੀਆਂ ਇੰਨੀਆਂ ਨੇ, ਪਰ ਦੁੱਧ ਕਿਉਂ ਨਹੀਂ ਡੁੱਲ ਰਿਹਾ। ਹੈਰਾਨ ਹੋ ਗਿਆ। ਉਹਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਇਹ ਦੁੱਧ ਦੀ ਜੋ ਗੰਗਾ ਸਾਗਰ ਨਾਲ ਭਰੇ ਹੋਏ ਕੇਤਲੀ ਟਾਈਪ ਜਾਂ ਸੁਰਾਹੀ ਟਾਈਪ ਸੀ, ਉਹ ਸਤਿਗੁਰਾਂ ਨੂੰ ਫੜਾਈ। ਸਤਿਗੁਰ ਸੱਚੇ ਪਾਤਸ਼ਾਹ ਜੀ, ਛਕੋ ਦੁੱਧ, ਤੁਸੀਂ ਆਖਿਆ ਸੀ ਦੁੱਧ ਛਕਣਾ, ਛਕੋ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਦੁੱਧ ਖੁਦ ਛਕਿਆ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੂੰ ਛਕਾਇਆ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਹੀ ਆਰਾਮ ਕਰਨ ਲੱਗ ਜਾਂਦੇ ਨੇ। ਇੰਨੇ ਸਮੇਂ ਨੂੰ ਨੂਰਾ ਮਾਹੀ ਰਾਏ ਚੌਧਰੀ ਕੱਲੇ ਪਾਸ ਕੋਲ ਪਹੁੰਚ ਜਾਂਦਾ। ਚੌਧਰੀ ਰਾਏ ਕੱਲਾ ਸੀ ਇਹਦਾ ਨਾਮ ਜੀ। ਜਦੋਂ ਇਹ ਚੌਧਰੀ ਕੋਲ ਪਹੁੰਚਦਾ ਤਾਂ ਸਾਰੀ ਵਾਰਤਾ ਸੁਣਾਉਂਦਾ, ਆਖਦਾ, ਚੌਧਰੀ ਸਾਹਿਬ, ਇੱਥੇ ਅਨੰਦਪੁਰ ਸਾਹਿਬ ਵਾਲੇ ਸਤਿਗੁਰ ਆਏ ਹੋਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੂੰ ਮੈਂ ਹੁਣ ਦੁੱਧ ਛਕਾ ਕੇ ਆਇਆ। ਜਦੋਂ ਸਾਰੀ ਸੁਣਾਈ ਵਾਰਤਾ, ਚੌਧਰੀ ਰਾਏ ਕੱਲਾ ਇਹ ਸੁਣ ਕੇ ਬੜਾ ਖੁਸ਼ ਹੁੰਦਾ ਤੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਆਉਂਦਾ। ਸਤਿਗੁਰਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਂਦਾ। ਉਹਦੀਆਂ ਫੌਜਾਂ, ਉਹਦੀ ਬੇਗਮ, ਉਹਦੇ ਬੱਚੇ ਸਾਰੇ ਸਤਿਗੁਰਾਂ ਅੱਗੇ ਸੀਸ ਝੁਕਾ ਕੇ ਨਮਸਕਾਰ ਕਰਦੇ ਨੇ। ਆਪਣੀ ਹਵੇਲੀ ਦੇ ਵਿੱਚ ਲੈ ਜਾਂਦਾ ਸਤਿਗੁਰਾਂ ਨੂੰ, ਭਾਈ ਦਇਆ ਸਿੰਘ ਨੂੰ, ਭਾਈ ਧਰਮ ਸਿੰਘ ਨੂੰ, ਮਾਨ ਸਿੰਘ ਨੂੰ, ਬੜੀ ਸੇਵਾ ਕਰਦਾ। ਇੱਕ ਦਿਨ ਲੰਘਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਇਹਦੇ ਕੋਲ ਰਹਿੰਦੇ ਨੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂਰਾ ਮਾਹੀ ਨੂੰ ਤੱਕ ਕੇ ਬੋਲਦੇ ਨੇ, ਨੂਰਿਆ, ਜੋ ਤੂੰ ਸਾਡੀ ਸੇਵਾ ਕੀਤੀ ਹੈ ਭਾਈ, ਤੇਰਾ ਨਾਮ ਇਤਿਹਾਸ ਦੇ ਵਿੱਚ ਲਿਖਿਆ ਗਿਆ, ਰਹਿੰਦੀ ਦੁਨੀਆ ਤੱਕ ਤੇਰਾ ਨਾਮ ਚਮਕਦਾ ਰਹੇਗਾ। ਸੋ ਗੁਰੂ ਪਿਆਰਿਓ, ਫਿਰ ਸਤਿਗੁਰ ਉੱਥੇ ਹੀ ਚੌਧਰੀ ਰਾਏ ਕੱਲੇ ਨੂੰ ਕਹਿੰਦੇ ਨੇ, ਚੌਧਰੀ ਜੀ, ਤੁਹਾਡੇ ਕੋਲ ਕੋਈ ਤੁਹਾਡਾ ਐਸਾ ਸੇਵਕ ਹੈ ਜੋ ਸਾਡੇ ਕੰਮ ਆ ਸਕਦਾ ਹੋਵੇ? ਅਸੀਂ ਇੱਕ ਬਹੁਤ ਜ਼ਰੂਰੀ ਕੰਮ ਹੈ ਜੋ ਕਰਵਾਉਣਾ ਹੈ। ਮਹਾਰਾਜ, ਚੌਧਰੀ ਰਾਏ ਕੱਲੇ ਨੇ ਆਖਿਆ, ਹੁਕਮ ਕਰੋ, ਸਾਡੇ ਕੋਲੇ ਸੇਵਾਦਾਰਾਂ ਦਾ ਘਾਟਾ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ ਭਾਈ ਚੌਧਰੀ, ਸਾਨੂੰ ਅਜਿਹਾ ਸੇਵਕ ਚਾਹੀਦਾ ਜਿਹੜਾ ਸਾਡੇ ਬੋਲਾਂ 'ਤੇ ਖਰਾ ਉਤਰੇ। ਮਹਾਰਾਜ ਹੁਕਮ ਕਰੋ, ਤੁਸੀਂ ਬੋਲ ਤਾਂ ਪੁਗਾਓ, ਕਿਹੜੇ ਬੋਲ ਨੇ, ਅਸੀਂ ਵਚਨ ਤੁਹਾਨੂੰ ਦਿੰਦੇ ਹਾਂ, ਤੁਹਾਡੇ ਬੋਲੇ ਹੋਏ ਬੋਲਾਂ 'ਤੇ ਫੁੱਲ ਚੜਾਵਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਚੌਧਰੀ ਰਾਏ ਕੱਲਾ ਜੀ, ਅਸੀਂ ਜੋ ਵੀ ਤੁਹਾਡਾ ਸੇਵਕ ਹੋਇਆ ਉਹਨੂੰ ਸਰਹੰਦ ਦੀ ਧਰਤੀ 'ਤੇ ਭੇਜਣਾ ਹੈ ਅਤੇ ਪਤਾ ਕਰਕੇ ਆਉਣਾ ਹੈ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਜੋ ਸਾਡੇ ਨਾਲੋਂ ਵਿਛੜ ਗਏ ਨੇ, ਉਹਨਾਂ ਦਾ ਪਤਾ ਤਾਂ ਲੱਗੇ ਉਹ ਕਿੱਥੇ ਨੇ। ਅਤੇ ਗੁਰੂ ਪਿਆਰਿਓ, ਚੌਧਰੀ ਰਾਏ ਕੱਲਾ ਜਦੋਂ ਇੰਨੀ ਗੱਲ ਆਖਦਾ ਕਿ ਪਾਤਸ਼ਾਹ ਜੀ, ਮੇਰਾ ਸਭ ਤੋਂ ਵੱਡਾ ਜੇ ਕੋਈ ਭਰੋਸੇਮੰਦ ਸੇਵਕ ਹੈ ਉਹ ਹੈ ਨੂਰਾ, ਤੁਸੀਂ ਨੂਰੇ ਨੂੰ ਭੇਜ ਦਿਓ ਸਰਹੰਦ, ਇਹ ਖਬਰ ਲੈ ਆਏਗਾ। ਚੌਧਰੀ ਆਖਣ ਲੱਗਿਆ, ਜਿਹੜਾ ਨੂਰਾ ਹੈ ਨਾ, ਇਹਦੀ ਭੈਣ ਸਰਹੰਦ ਦੇ ਵਿੱਚ ਵਿਆਹੀ ਹੋਈ ਹੈ, ਇਹਦੀ ਭੈਣ ਦਾ ਨਾਮ ਨੂਰਾ ਹੈ। ਕਈਆਂ ਨੇ ਰਜ਼ੀਆ ਵੀ ਆਖਿਆ, ਬੀਬੀ ਰਜ਼ੀਆ, ਅਤੇ ਕਈਆਂ ਨੇ ਨੂਰਾ ਵੀ ਆਖਿਆ। ਇਹ ਨੂਰੇ ਮਾਹੀ ਦੀ ਭੈਣ ਨੂਰਾ ਹੈ ਜੋ ਸਰਹੰਦ ਵਿੱਚ ਵਿਆਹੀ ਹੋਈ ਹੈ। ਇਹ ਨਾਲੇ ਆਪਣੀ ਭੈਣ ਨੂੰ ਮਿਲਾਏਗਾ ਜਾ ਕੇ ਅਤੇ ਨਾਲੇ ਸਰਹੰਦ ਤੋਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈ ਕੇ ਆਏਗਾ। ਉਸ ਸਮੇਂ ਮੇਰੇ ਕਲਗੀਧਰ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਨੂਰਾ ਮਾਹੀ ਨੂੰ ਥਾਪੜਾ ਦਿੱਤਾ, ਨੂਰਿਆ, ਜੋ ਵੀ ਸਰਹੰਦ ਵਿੱਚ ਵਾਪਰਿਆ ਸਾਰੀ ਖਬਰ ਲੈ ਕੇ ਆਈਂ। ਨੂਰਾ ਮਾਹੀ ਸਤਿਗੁਰਾਂ ਤੋਂ ਆਗਿਆ ਲੈਂਦਾ ਅਤੇ ਗੁਰੂ ਪਿਆਰਿਓ, ਉਸ ਸਮੇਂ ਰਾਏ ਕੱਲਾ ਉਸ ਨੂੰ ਭੇਜਦਾ ਹੈ। ਇਹ ਸਰਹੰਦ ਪਹੁੰਚ ਜਾਂਦਾ ਆਪਣੀ ਭੈਣ ਕੋਲ। ਭੈਣ ਨੂਰਾ ਕੋਲ ਜਾ ਕੇ ਜਦੋਂ ਪਹੁੰਚਦਾ ਨਾ, ਤਾਂ ਨੂਰਾ ਭੈਣ ਨੂੰ ਜਾ ਕੇ ਕਹਿੰਦਾ, ਭੈਣਾ ਮੈਂ ਤੇਰੇ ਕੋਲ ਆਇਆ, ਮੈਂ ਤੇਰੇ ਕੋਲੋਂ ਕੁਝ ਪੁੱਛਣ ਆਇਆ, ਸਮਾਂ ਮੇਰੇ ਕੋਲ ਇੰਨਾ ਹੈ ਨਹੀਂ, ਜੋ ਕੁਝ ਵੀ ਤੂੰ ਵੇਖਿਆ ਜਾਂ ਸੁਣਿਆ ਇੱਥੇ ਉਹ ਮੈਂ ਤੇਰੇ ਤੋਂ ਪੁੱਛਣਾ ਚਾਹੁੰਦਾ। ਨੂਰਾ ਭੈਣ ਕਹਿੰਦੀ, ਮੈਂ ਕੀ ਵੇਖਿਆ, ਕੀ ਪੁੱਛਣਾ ਚਾਹੁੰਦਾ ਵੀਰਾ, ਦੱਸ ਤਾਂ ਸਹੀ। ਅਤੇ ਫਿਰ ਉੱਥੇ ਨੂਰੇ ਨੇ ਆਖਿਆ, ਰਾਏਕੋਟ ਦੀ ਧਰਤੀ 'ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚੇ ਹੋਏ ਨੇ, ਜੇ ਤੁਹਾਨੂੰ ਉਹਨਾਂ ਦੇ ਪਰਿਵਾਰ ਬਾਰੇ ਕੋਈ ਖਬਰ ਮਿਲੀ ਹੋਵੇ, ਮਾਤਾ ਜੀ ਬਾਰੇ, ਬੱਚਿਆਂ ਬਾਰੇ, ਸਿੰਘਾਂ ਬਾਰੇ, ਤਾਂ ਮੈਨੂੰ ਦੱਸ ਦੇ। ਅਤੇ ਜਦੋਂ ਇੰਨੀ ਗੱਲ ਭੈਣ ਨੂਰਾ ਨੇ ਸੁਣੀ ਨਾ, ਰੋਣ ਲੱਗ ਜਾਂਦੀ ਹੈ, ਧਾਹਾਂ ਮਾਰਨ ਲੱਗ ਜਾਂਦੀ ਹੈ। ਨੂਰਾ ਪੁੱਛਦਾ ਹੈ, ਭੈਣਾ ਦੱਸ ਖਾਂ ਕੀ ਗੱਲ ਹੋਈ? ਅਤੇ ਨੂਰਾ ਆਖਦੀ ਹੈ ਵੀ ਵੀਰਾ, ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੇਜਿਆ ਖਬਰ ਲੈਣ ਲਈ, ਮੈਂ ਤੈਨੂੰ ਦੱਸਣਾ ਚਾਹੁੰਦੀ ਹਾਂ, ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਵਜ਼ੀਰ ਖਾਂ ਨੇ ਕੈਦ ਕਰ ਲਏ ਸੀ।
ਗੁਰੂ ਘਰ ਦਾ ਇਹ ਜਿਹੜਾ ਰਸੋਈਆ ਰਿਹਾ ਜਾਂ ਸੇਵਕ ਰਿਹਾ, ਮਸੰਦ ਰਿਹਾ, ਗੰਗੂ ਬ੍ਰਾਹਮਣ, ਇਹਨੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰੋਂ ਜਾਨੀ ਖਾਂ, ਮਾਨੀ ਖਾਂ ਥਾਣੇਦਾਰ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਪਹਿਲਾਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਲੈ ਕੇ ਗਏ ਥਾਣੇ ਵਿੱਚ, ਕੋਤਵਾਲੀ ਵਿੱਚ, ਫਿਰ ਵਜ਼ੀਰ ਖਾਂ ਕੋਲ ਪੇਸ਼ ਕੀਤਾ, ਉਹਨੇ ਠੰਡੇ ਬੁਰਜ ਦੇ ਵਿੱਚ ਰੱਖਿਆ ਸੀ। 3 ਰਾਤਾਂ 3 ਦਿਨ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਰਹੇ ਨੇ। ਨੂਰਾਂ ਆਖਣ ਲੱਗੀ, ਵੇ ਵੀਰਾ, ਸਰਹੰਦ ਦੀ ਧਰਤੀ ਤੇ ਕਹਿਰ ਵਾਪਰਿਆ, ਜ਼ੁਲਮ ਦਾ ਅੰਤ ਹੋਇਆ, ਇੱਥੇ ਸਿਖਰਾਂ ਤੇ ਸੀ ਜ਼ੁਲਮ। ਜੋ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨਾਲ ਵਾਪਰੀ ਘਟਨਾ ਇਤਿਹਾਸ ਦੇ ਕਿਸੇ ਵੀ ਗ੍ਰੰਥ ਵਿੱਚ, ਕਿਸੇ ਵੀ ਕਿਤਾਬ ਵਿੱਚ ਨਹੀਂ ਮਿਲੇਗੀ। ਨਾਲੇ ਨੂਰਾਂ ਨੂਰੇ ਮਾਹੀ ਦੀ ਭੈਣ ਰੋਂਦੀ ਹੈ, ਨਾਲੇ ਦੱਸਦੀ ਹੈ ਵੀ ਵੀਰਾ, ਇਹ ਸਰਹੰਦ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਜਿਉਂਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ। ਜਦੋਂ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ, ਦੀਵਾਰਾਂ ਡਿੱਗ ਪਈਆਂ ਸਨ, ਸਾਹਿਬਜ਼ਾਦਿਆਂ ਦੇ ਸਰੀਰ ਉੱਤੇ ਜ਼ਖਮ ਹੋ ਗਏ। ਉਹਨਾਂ ਨੇ ਈਨ ਨਹੀਂ ਮੰਨੀ ਸੂਬੇ ਦੀ, ਭਾਵੇਂ ਕਿ ਉਹ 2 ਦਿਨ ਪਹਿਲਾਂ ਕਚਹਿਰੀਆਂ ਲਾ ਕੇ ਵੀ ਥੱਕ ਗਿਆ ਸੀ। ਬੜਾ ਮਨਾਇਆ ਸਾਹਿਬਜ਼ਾਦਿਆਂ ਨੂੰ, ਤੂਤ ਦੀ ਛਟੀਆਂ ਦੇ ਨਾਲ, ਖਮਚੀਆਂ ਦੇ ਨਾਲ ਕੁੱਟਿਆ ਵੀ ਗਿਆ ਸਾਹਿਬਜ਼ਾਦਿਆਂ ਨੂੰ। ਤਨ ਦੇ ਉੱਤੇ ਜੋ ਚੋਲੇ ਪਹਿਨੇ ਸਨ ਉਹ ਉਤਾਰ ਕੇ ਸਾਹਿਬਜ਼ਾਦਿਆਂ ਨੂੰ ਤੂਤ ਦੀਆਂ ਛਟੀਆਂ ਮਾਰ ਕੇ ਕੁੱਟਿਆ ਗਿਆ ਕਿ ਮੰਨ ਜਾਣਗੇ, ਪਰ ਨਹੀਂ। ਹੱਥ ਦੇ ਵਿੱਚ ਪਲੀਤੇ ਰੱਖ ਕੇ ਅੱਗ ਲਾਈ ਗਈ। ਹੱਥ ਦੀਆਂ ਉਂਗਲਾਂ ਨੇ ਨਾ, ਉਂਗਲਾਂ ਦੇ ਵਿੱਚ ਚਮੜਾ ਰੱਖ ਕੇ ਚਮੜੇ ਨੂੰ ਵੀ ਅੱਗ ਲਗਾਈ ਗਈ, ਸਾਹਿਬਜ਼ਾਦਿਆਂ ਦੀਆਂ ਉਂਗਲਾਂ ਨੂੰ ਵੀ ਅੱਗ ਲਗਾਈ ਗਈ। ਸਾਹਿਬਜ਼ਾਦੇ ਨਹੀਂ ਮੰਨੇ। ਸਾਹਿਬਜ਼ਾਦਿਆਂ ਨੂੰ ਪਿੱਪਲਾਂ ਨਾਲ ਬੰਨ੍ਹ ਕੇ ਹੱਥ ਪਿੱਛੇ ਕਰਕੇ ਬੰਨ੍ਹ ਲਿਆ ਵੇ ਵੀਰਾ। ਉੱਥੇ ਫਿਰ ਗੁਲੇਲ ਦੇ ਨਾਲ ਰੋੜੇ ਲੈ ਕੇ, ਵੱਟੇ ਲੈ ਕੇ ਨਿਸ਼ਾਨੇ ਵੀ ਲਗਾਏ ਗਏ ਗੁਲੇਲ ਦੇ ਨਾਲ। ਸਾਹਿਬਜ਼ਾਦੇ ਫੇਰ ਵੀ ਨਹੀਂ ਮੰਨੇ। ਅਖੀਰ ਗੁਰੂ ਕੇ ਲਾਲਾਂ ਨੂੰ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਗਿਆ, ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣ ਦਿੱਤਾ ਗਿਆ। ਦੀਵਾਰਾਂ ਡਿੱਗ ਜਾਂਦੀਆਂ ਨੇ, ਮਨਾਇਆ ਜਾਂਦਾ ਸਾਹਿਬਜ਼ਾਦਿਆਂ ਨੂੰ ਕਿ ਮੰਨ ਜੋ, ਇਸਲਾਮ ਕਬੂਲ ਕਰ ਲਓ, ਉਹ ਫੇਰ ਵੀ ਨਹੀਂ ਸੀ ਮੰਨੇ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਵੱਢ ਕੇ ਸ਼ਹੀਦ ਕਰ ਦਿੱਤਾ ਸੀ। ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉੱਥੇ ਮਾਤਾ ਗੁਜਰ ਕੌਰ ਜੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਵੇ ਵੀਰਾ, ਪੂਰੇ ਸਰਹੰਦ ਦੇ ਵਿੱਚ ਹਾਹਾਕਾਰ ਮੱਚ ਗਈ ਸੀ। ਲੋਕਾਂ ਦੇ ਘਰਾਂ ਵਿੱਚ ਚੁੱਲ੍ਹੇ ਨਹੀਂ ਸੀ ਬਲੇ, ਇਸ ਤਰ੍ਹਾਂ ਛੋਟੇ ਛੋਟੇ ਬੱਚਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਉਹਨੇ ਵਜ਼ੀਰ ਖਾਂ ਨੇ ਸ਼ਹੀਦ ਕੀਤਾ ਸੀ। ਤੇ ਗੁਰੂ ਪਿਆਰਿਓ, ਇੰਨੀ ਖਬਰ ਸੁਣਦਾ ਨੂਰਾ ਮਾਹੀ, ਉਹ ਵੀ ਧਾਹਾਂ ਮਾਰਨ ਲੱਗ ਜਾਂਦਾ, ਰੋਣ ਲੱਗ ਜਾਂਦਾ ਕਿ ਐਸਾ ਜ਼ੁਲਮ ਵਾਪਰਿਆ ਇਸ ਧਰਤੀ 'ਤੇ। ਤੇ ਜਿੱਥੇ ਲੋਕਾਂ ਨੇ ਆਖਿਆ ਸੀ ਵੀ ਵਜੀਦਿਆ ਤੇਰਾ ਕੱਖ ਨਾ ਰਹੇ, ਨੂਰਾ ਮਾਹੀ ਦੀ ਭੈਣ ਨੂਰਾਂ ਵੀ ਆਖਦੀ ਹੈ ਕਿ ਵਜੀਦੇ ਦੀ ਹੁਣ ਮੌਤ ਆ ਚੁੱਕੀ ਹੈ, ਥੋੜ੍ਹਾ ਸਮਾਂ ਹੀ ਹੈ ਵਜੀਦਾ ਬਸ। ਤੇ ਗੁਰੂ ਪਿਆਰਿਓ, ਨੂਰਾ ਮਾਹੀ ਕਹਿੰਦਾ, ਚੰਗਾ ਭੈਣੇ ਮੈਂ ਚੱਲਦਾ, ਬਸ ਮੈਂ ਤਾਂ ਖਬਰ ਲੈਣ ਆਇਆ ਸੀ। ਉਸ ਸਮੇਂ ਸਰਹੰਦ ਤੋਂ ਫੇਰ ਇਹ ਨੂਰਾ ਮਾਹੀ ਵਾਪਸ ਮੁੜਦਾ ਹੈ, ਸਤਿਗੁਰਾਂ ਕੋਲ ਦੂਜੇ ਤੀਜੇ ਦਿਨ ਬਾਅਦ ਪਹੁੰਚਦਾ ਰਾਏਕੋਟ ਦੀ ਧਰਤੀ 'ਤੇ। ਜਦੋਂ ਨੂਰਾ ਮਾਹੀ ਸਤਿਗੁਰਾਂ ਕੋਲ ਪਹੁੰਚਣ ਲੱਗਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਇੱਕ ਟਾਹਲੀ ਦੇ ਦਰਖਤ ਹੇਠਾਂ ਬੈਠੇ ਸੀ। ਸਤਿਗੁਰਾਂ ਕੋਲ ਚੌਧਰੀ ਰਾਏ ਇਕੱਲਾ ਬੈਠਾ ਹੈ, ਉਹਦੀ ਬੇਗਮ ਬੈਠੀ ਹੈ, ਉਹਦੇ ਬੱਚੇ ਬੈਠੇ ਨੇ, ਸਿਪਾਹੀ ਬੈਠੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਬੈਠੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੇ ਬੈਠੇ ਸੰਗਤਾਂ ਨਾਲ ਵਿਚਾਰਾਂ ਕਰ ਰਹੇ ਨੇ। ਇੰਨੇ ਨੂੰ ਖਬਰੀਏ ਨੇ ਖਬਰ ਦਿੱਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੂਰਾ ਆ ਰਿਹਾ ਹੈ, ਘੋੜੇ 'ਤੇ ਚੜ੍ਹ ਕੇ ਸਰਹੰਦ ਤੋਂ ਨੂਰਾ ਆ ਰਿਹਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਉਡੀਕ ਕਰ ਰਹੇ ਨੇ ਭਾਈ ਨੂਰਾ ਕਦੋਂ ਆਏ। ਤੇ ਨੂਰਾ ਆਇਆ, ਘੋੜਾ ਖੜਾਇਆ ਉਹਨੇ ਸਾਈਡ 'ਤੇ ਤੇ ਸਤਿਗੁਰਾਂ ਦੇ ਚਰਨਾਂ 'ਤੇ ਆ ਕੇ ਰੋਣ ਲੱਗ ਗਿਆ, ਸਿਰ ਰੱਖਿਆ, ਰੋਈ ਜਾਂਦਾ, ਧਾਹਾਂ ਮਾਰਦਾ। ਮਹਾਰਾਜ ਪੁੱਛਦੇ ਨੇ, ਨੂਰਿਆ ਕੀ ਗੱਲ ਹੋ ਗਈ? ਬਸ ਨੂਰਾ ਰੋਈ ਜਾਂਦਾ। ਮਹਾਰਾਜ ਨੇ ਫਿਰ ਥਾਪੜਾ ਦਿੱਤਾ, ਨੂਰਿਆ ਦੱਸ ਖਾਂ, ਤੈਨੂੰ ਸਰਹੰਦ ਭੇਜਿਆ ਸੀ ਖਬਰ ਲੈਣ ਲਈ, ਕੀ ਖਬਰ ਲੈ ਕੇ ਆਇਆ? ਫਿਰ ਉਸ ਸਮੇਂ ਨੂਰੇ ਮਾਹੀ ਨੇ ਆਖਿਆ, ਦਸ਼ਮੇਸ਼ ਪਿਤਾ, ਜਿਹੜੀ ਖਬਰ ਮੈਂ ਲੈ ਕੇ ਆਇਆ ਇਹ ਖਬਰ ਏਡੀ ਭਿਆਨਕ ਹੈ, ਸੁਣਨ ਵਾਲੇ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ, ਪੈਰਾਂ ਥੱਲੇ ਜ਼ਮੀਨ ਨਿਕਲ ਜਾਂਦੀ ਹੈ। ਦੱਸ ਖਾਂ ਕੀ ਹੋਇਆ? ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਛੋਟੇ ਸਾਹਿਬਜ਼ਾਦਿਆਂ ਨਾਲ ਜੋ ਵਾਪਰਿਆ ਹੈ ਉਹ ਕਿਤੇ ਵੀ ਨਹੀਂ ਵਾਪਰਿਆ ਹੋਣਾ ਇਤਿਹਾਸ ਵਿੱਚ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਜਿਉਂਦਿਆਂ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ ਕਿ ਇਹ ਇਸਲਾਮ ਕਬੂਲ ਕਰ ਲੈਣ, ਨਹੀਂ ਤਾਂ ਮਾਰ ਦਿੱਤੇ ਜਾਣਗੇ, ਖਤਮ ਕਰ ਦਿੱਤੇ ਜਾਣਗੇ। ਉਸ ਤੋਂ ਪਹਿਲਾਂ ਤੂਤ ਦੀਆਂ ਛਟੀਆਂ ਨਾਲ ਕੁੱਟਿਆ ਗਿਆ, ਮਾਰਿਆ ਗਿਆ, ਸਾਹਿਬਜ਼ਾਦਿਆਂ ਨੂੰ ਧੱਕੇ ਨਾਲ ਜ਼ਬਰਦਸਤੀ ਮਨਾਇਆ ਗਿਆ, ਪਰ ਸਾਹਿਬਜ਼ਾਦੇ ਨਹੀਂ ਮੰਨੇ। ਹੱਥਾਂ ਵਿੱਚ ਪਲੀਤੇ ਰੱਖ ਕੇ ਅੱਗ ਲਗਾਈ ਗਈ, ਚਮੜਾ ਰੱਖ ਕੇ ਅੱਗ ਲਗਾਈ ਗਈ, ਸਾਹਿਬਜ਼ਾਦਿਆਂ ਨੂੰ ਸੇਕਾ ਲੱਗੇਗਾ, ਜਲਨ ਹੋਏਗੀ, ਮੰਨ ਜਾਣਗੇ, ਨਹੀਂ ਮੰਨੇ।
ਪਿੱਪਲ ਨਾਲ ਬੰਨ੍ਹ ਕੇ, ਹੱਥ ਪਿੱਛੇ ਨੂੰ ਕਰਕੇ ਪਿੱਪਲ ਨਾਲ ਬੰਨ੍ਹ ਕੇ, ਗੁਲੇਲ ਲੈ ਕੇ ਨਿਸ਼ਾਨੇ ਵੀ ਲਾਏ ਗਏ ਮੱਥੇ ਤੇ ਅੱਖਾਂ ਤੇ। ਸਾਹਿਬਜ਼ਾਦੇ ਫਿਰ ਨਹੀਂ ਮੰਨੇ। ਅਖੀਰ ਦੀਵਾਰਾਂ ਵਿੱਚ ਚਿਣ ਕੇ ਉਹਨਾਂ ਨੂੰ ਬਾਅਦ ਵਿੱਚ ਸਾਹ ਰਗਾਂ ਕੱਟ ਕੇ ਸ਼ਹੀਦ ਕੀਤਾ ਗਿਆ। ਦੀਵਾਰਾਂ ਵਿੱਚ ਚਿਣ ਦਿੱਤੇ ਸੀ ਸਾਹਿਬਜ਼ਾਦੇ, ਫਿਰ ਵੀ ਸ਼ਹੀਦ ਨਹੀਂ ਸੀ ਹੋਏ। ਜਦੋਂ ਸਾਹਿਬਜ਼ਾਦੇ ਹੋਸ਼ ਵਿੱਚ ਆਉਂਦੇ ਨੇ, ਪੁੱਛਿਆ ਜਾਂਦਾ ਇਸਲਾਮ ਕਬੂਲ ਹੈ? ਸਾਹਿਬਜ਼ਾਦੇ ਕਹਿੰਦੇ ਨਹੀਂ। ਫਿਰ ਉਸ ਸਮੇਂ ਸ਼ਾਸ਼ਲ ਬੇਗ ਅਤੇ ਬਾਸ਼ਲ ਬੇਗ ਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਬੈਠ ਕੇ ਸਾਹ ਰਗਾਂ ਵੱਢ ਦਿੱਤੀਆਂ ਸੀ। ਇਸ ਤਰ੍ਹਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਧੰਨ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ 'ਤੇ ਜਾ ਕੇ ਸ਼ਹੀਦ ਕੀਤਾ ਗਿਆ। ਇੱਥੇ ਹੀ ਬਸ ਨਹੀਂ ਪਾਤਸ਼ਾਹ, ਉੱਥੇ ਤਾਂ ਇੱਕ ਸੇਵਕ ਹੋਇਆ ਮੋਤੀ ਰਾਮ, ਉਹਦੇ ਸਾਰੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਇਸ ਕਰਕੇ ਪੀੜਿਆ ਕਿ ਉਹਨੇ 3 ਰਾਤਾਂ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਇਹ ਨੂਰਾ ਮਾਹੀ ਹੈ ਰੋ ਰੋ ਵਿਥਿਆ ਸੁਣਾ ਰਿਹਾ ਹੈ। ਸਾਰੀ ਸੰਗਤ ਜਦੋਂ ਸੁਣਦੀ ਹੈ ਰੋਣ ਲੱਗ ਜਾਂਦੀ ਹੈ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਵੇਖਦੇ ਨੇ। ਜਦੋਂ ਨੂਰਾ ਮਾਹੀ ਆਖਦਾ ਕਿ ਸੱਚੇ ਪਿਤਾ, ਤੇਰੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਤੇ ਸ਼ਹੀਦ ਕਰ ਦਿੱਤਾ, ਮੋਤੀ ਰਾਮ ਮਹਿਰਾ ਦਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ। ਮਹਾਰਾਜ ਪੁੱਛਦੇ ਨੇ, ਨੂਰਿਆ, ਮੇਰੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਕੈਦ ਕਰ ਲਿਆ ਸੀ, ਕੋਈ ਹੋਰ ਸਿੱਖ ਤਾਂ ਨਹੀਂ ਉਹਨਾਂ ਦੇ ਅੜਿੱਕੇ ਚੜ੍ਹਿਆ, ਕੋਈ ਹੋਰ ਤਾਂ ਨਹੀਂ ਸਿੱਖ ਉਹਨਾਂ ਨੇ ਫੜਿਆ ਜਿਹਦੇ 'ਤੇ ਤਸ਼ੱਦਦ ਕੀਤਾ ਹੋਵੇ? ਦੇਖੋ ਸਤਿਗੁਰਾਂ ਦਾ ਜ਼ਿਕਰਾ। ਪਰਿਵਾਰ ਦੀ ਵਿਥਿਆ ਸੁਣ ਕੇ ਮਹਾਰਾਜ ਨੂੰ ਆਪਣੇ ਗੁਰਸਿੱਖਾਂ ਦਾ ਫਿਕਰ ਸੀ ਕਿ ਕੋਈ ਗੁਰਸਿੱਖ ਨੂੰ ਤਾਂ ਨਹੀਂ ਉਹਨਾਂ ਨੇ ਅਜਿਹੀ ਸਜ਼ਾ ਦਿੱਤੀ। ਤੇ ਫਿਰ ਨੂਰੇ ਨੇ ਆਖਿਆ, ਨਹੀਂ ਪਾਤਸ਼ਾਹ, ਕੋਈ ਵੀ ਗੁਰਸਿੱਖ ਵਜ਼ੀਰ ਖਾਂ ਦੇ ਅੜਿੱਕੇ ਨਹੀਂ ਆਇਆ, ਬਸ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਸੀ, ਉਹ ਵੀ ਗੰਗੂ ਬ੍ਰਾਹਮਣ ਕਰਕੇ ਗ੍ਰਿਫਤਾਰ ਹੋਏ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਟਾਹਲੀ ਦੇ ਦਰਖਤ ਥੱਲੇ ਬੈਠੇ ਨੇ, ਹੱਥ ਵਿੱਚ ਤੀਰ ਹੈ। ਸਤਿਗੁਰ ਮਿੱਟੀ ਪੱਟਦਿਆਂ ਪੱਟਦੇ ਨੇ, ਘਾਹੀ ਦਾ ਬੂਟਾ ਸੀ, ਤੀਰ ਦੀ ਨੋਕ ਨਾਲ ਪੱਟ ਕੇ ਤਾਹਾਂ ਨੂੰ ਮਾਰਿਆ। ਸਾਰੀ ਸੰਗਤ ਵੇਖ ਰਹੀ ਹੈ। ਤੇ ਜਦੋਂ ਸੰਗਤ ਵੇਖ ਰਹੀ ਹੈ, ਜਦੋਂ ਤੀਰ ਦੀ ਨੋਕ ਨਾਲ ਘਾਹੀ ਦਾ ਬੂਟਾ ਤਾਹਾਂ ਨੂੰ ਪੁੱਟ ਕੇ ਮਾਰਿਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਲੈ ਨੂਰਿਆ, ਅੱਜ ਤੋਂ ਬਾਅਦ ਜ਼ੁਲਮ ਕਰਨ ਵਾਲੇ ਜ਼ੁਲਮਾਂ ਦੀ ਜੜ੍ਹ ਪੁੱਟੀ ਗਈ। ਆਖੋ ਸਤਨਾਮ। ਅੱਜ ਤੋਂ ਬਾਅਦ ਮੁਗਲਾਂ ਦੀ ਜੜ੍ਹ ਪੁੱਟ ਕੇ ਦਮ ਲਵਾਂਗੇ। ਤੇ ਗੁਰੂ ਪਿਆਰਿਓ, ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਅਦ ਵਿੱਚ ਜਾ ਕੇ ਮਾਧੋ ਦਾਸ ਬੈਰਾਗੀ ਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਜਦੋਂ ਪੰਜਾਬ ਭੇਜਿਆ, ਉਹਨਾਂ ਨੇ ਫਿਰ ਇਹਨਾਂ ਦੀ ਜੜ੍ਹ ਪੁੱਟੀ ਸੀ। ਆਖੋ ਸਤਨਾਮ। ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਮੇਰੇ ਕਲਗੀਧਰ ਪਾਤਸ਼ਾਹ ਜੀ ਨੂਰੇ ਮਾਹੀ ਤੋਂ ਜਦੋਂ ਇਹ ਸਾਰੀ ਵਾਰਤਾ ਸੁਣਦੇ ਨੇ, ਸਤਿਗੁਰ ਸੰਗਤਾਂ ਨੂੰ ਧਰਵਾਸ ਦਿੰਦੇ ਨੇ, ਨਾ ਸੰਗਤ ਜੀ, ਮੇਰਾ ਪਰਿਵਾਰ, ਮੇਰੇ ਗੁਰਸਿੱਖ, ਮੇਰੇ ਛੋਟੇ ਸਾਹਿਬਜ਼ਾਦੇ, ਮੇਰੇ ਮਾਤਾ ਗੁਜਰ ਕੌਰ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਭਾਣੇ ਦੇ ਵਿੱਚ ਚੱਲੇ ਨੇ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਰਾਏਕੋਟ ਦੀ ਧਰਤੀ ਤੇ ਨੂਰੇ ਮਾਹੀ ਨੂੰ, ਚੌਧਰੀ ਰਾਏ ਕੱਲੇ ਨੂੰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਇਹ ਸਬਕ ਸਿਖਾਉਂਦੇ ਨੇ, ਇਹ ਉਪਦੇਸ਼ ਦਿੰਦੇ ਨੇ ਕਿ ਭਾਈ ਜੋ ਮਰਜ਼ੀ ਹੋ ਜਾਵੇ, ਰਹਿਣਾ ਰੱਬ ਦੇ ਭਾਣੇ ਵਿੱਚ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਜ਼ੁਲਮ ਹੱਦ ਟੱਪ ਜਾਵੇ, ਜਦੋਂ ਸਿਰ ਉੱਤੋਂ ਪਾਣੀ ਲੰਘ ਜਾਵੇ, ਉਦੋਂ ਕਿਰਪਾਨ ਚੁੱਕਣੀ ਜਾਇਜ਼ ਹੈ, ਸ਼ਸਤਰ ਚੁੱਕਣਾ ਜਾਇਜ਼ ਹੈ, ਹਥਿਆਰ ਚੁੱਕਣੇ ਜਾਇਜ਼ ਨੇ। ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਸੀ, ਔਰੰਗਜ਼ੇਬ ਤੂੰ ਜ਼ੁਲਮ ਦੀ ਹੱਦ ਪਾਰ ਕਰ ਦਿੱਤੀ ਹੈ, ਮੈਂ ਨਹੀਂ ਸੀ ਚਾਹੁੰਦਾ ਕਿ ਮੈਨੂੰ ਸ਼ਸਤਰ ਚੁੱਕਣੇ ਪੈਣ, ਪਰ ਸਤਿਗੁਰ ਕਹਿੰਦੇ ਚੂੰ ਕਰ ਅਜ਼ ਹਮਾ ਹੀਲ ਤੇ ਦਰ ਗੁਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਹਿੰਦੇ ਹੁਣ ਤੇਰੇ ਜ਼ੁਲਮ ਦਾ ਜਿਹੜਾ ਪਾਣੀ ਸੀ ਉਹ ਸਿਰ ਤੋਂ ਲੰਘ ਚੁੱਕਿਆ ਸੀ, ਇਸ ਕਰਕੇ ਮੈਂ ਹਥਿਆਰ ਚੁੱਕੇ ਨੇ, ਸ੍ਰੀ ਸਾਹਿਬ ਚੁੱਕੀ ਹੈ, ਹੁਣ ਤੇਰਾ ਤੇ ਤੇਰੇ ਮੁਗਲਾਂ ਦਾ, ਤੇਰੇ ਜ਼ੁਲਮਾਂ ਦਾ ਅੰਤ ਆ ਗਿਆ ਹੈ। ਤੇ ਗੁਰੂ ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਰਾਏਕੋਟ ਦੀ ਧਰਤੀ ਤੇ ਨੂਰਾ ਮਾਹੀ ਰਾਏ ਕੱਲੇ ਨੂੰ ਇਸ ਤਰ੍ਹਾਂ ਉਪਦੇਸ਼ ਦਿੰਦੇ, ਸੰਗਤਾਂ ਨੂੰ ਉਪਦੇਸ਼ ਦਿੰਦੇ ਹੋਏ ਫਿਰ ਅੱਗੇ ਕਿਵੇਂ ਚਾਲੇ ਪਾਉਂਦੇ ਨੇ, ਅਗਲਾ ਇਤਿਹਾਸ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝਾ ਕੀਤਾ ਜਾਏਗਾ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਸਾਹਿਬ ਕਮਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।